ਉਹ ਕਿਉਂ ਕਰਾਉਂਦੇ ਆ? ਇਹ ਬੰਦਾ ਕੋਈ ਸਿੱਖ ਕੇ ਜਾਵੇ। ਕਈ ਬੰਦੇ ਵੇਖੇ ਜਿਹੜੇ ਜੇਲ੍ਹਾਂ ਤੋਂ ਆਏ ਨਾ, ਇੱਕ ਸਾਡੇ ਲਾਗੇ ਆ, ਉਹ ਇੱਥੋਂ ਨਾੜ ਚੋਂ ਖੂਨ ਜਿਹਾ ਕੱਢਦਾ ਸਾਡੇ ਏਅਰਪੋਰਟ ਤੇ। ਉਹ ਅੰਦਰੋਂ ਸਿੱਖ ਕੇ ਆਇਆ ਜੇਲ੍ਹ ਤੋਂ, ਅੰਦਰ ਉਹਨੇ ਪੜ੍ਹਾਈ ਕੀਤੀ, ਅੰਦਰੋਂ ਹੀ ਸਿੱਖ ਕੇ ਆਇਆ। ਅੱਜ ਉਹਨੂੰ ਕੋਈ ਲੱਖ ਗਾਲਾਂ ਕੱਢੇ, ਉਹ ਆਂਹਦਾ, "ਜਾ ਭਰਾ, ਮੇਰੀ ਕੋਈ ਵਾਹ ਨਹੀਂ ਹੋਣਾ।" ਜੇ 10-15 ਕਿੱਲੇ ਪੰਚਾਇਤੀ ਜਗ੍ਹਾ ਲੈ ਕੇ ਹਸਪੀਟਲ ਇਹਨਾਂ ਬਣਾਇਆ ਹੁੰਦਾ, ਤੇ ਇਹਨਾਂ ਨੂੰ ਜੇਲ੍ਹਾਂ 'ਚ ਘੱਲਣ ਦੀ ਕੀ ਲੋੜ ਆ ਬਈ ਨਿਆਣਿਆਂ ਨੂੰ? ਉਹ ਨਹੀਂ ਰਹਿ ਸਕਦੇ, ਉਹਨਾਂ ਦੇ ਨਹੀਂ ਵੱਸ ਦਾ ਯਾਰ। ਜਿਹੜਾ ਬੰਦਾ ਨਸ਼ਾ ਕਰਦਾ, ਉਹਨਾਂ ਦੇ ਵੱਸ ਦਾ ਨਹੀਂ ਯਾਰ। ਅਸੀਂ ਉਹਨੂੰ ਮਾਰਦੇ ਜ਼ਰੂਰ ਆ, ਪਰਿਵਾਰ ਵੀ ਮਾਰਦਾ, ਅਸੀਂ ਵੀ ਮਾਰਦੇ ਆ, ਲੋਕ ਵੀ ਉਹਨੂੰ ਗਾਲਾਂ ਕੱਢਦੇ ਆ, ਜੇਲ੍ਹਾਂ 'ਚ ਵੀ ਦੇ ਦਿੰਦੇ ਆ, ਪਰ ਉਹਦੇ ਵੱਸ ਦਾ ਨਹੀਂ ਰਹਿੰਦਾ। ਉਹਦਾ ਜੀ ਨਹੀਂ ਕਰਦਾ ਛਿੱਤਰ ਖਾਣ ਨੂੰ ਯਾਰ। ਪਰ ਸਾਡੇ ਸਰਕਾਰਾਂ ਦਾ ਕੰਮ ਕੀ ਆ? ਉਹਨੂੰ ਉੱਥੇ ਕੰਮ ਸਿਖਾਵੇ, 6 ਮਹੀਨੇ ਸਾਲ ਉਹਨੂੰ ਅੰਦਰੋਂ ਨਾ ਨਿਕਲਣਾ ਉਸ ਹਸਪੀਟਲ 'ਚ, ਕੰਮ ਵੀ ਕਰਾਵੇ, ਜੇਲ੍ਹ ਦੀ ਜੇਲ੍ਹ, ਕੰਮ ਦਾ ਕੰਮ। ਜਦੋਂ ਆਊਗਾ ਨਾ ਵੀਰ ਜੀ, ਉਹਨੂੰ ਪਤਾ ਹੋਊਗਾ ਮੈਂ ਕੰਮ ਕਰਨਾ, ਮੈਂ ਹੱਥਾਂ ਦਾ। ਅੱਜ ਪਿੰਡ ਜਸਰਾਊਰ 'ਚ ਸਰਦਾਰ ਸ਼ਿੰਗਾਰਾ ਸਿੰਘ ਦੇ ਗ੍ਰਹਿ ਵਿਖੇ ਅਸੀਂ ਇਕੱਠੇ ਹੋਏ ਹਾਂ। ਇਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਅਸੀਂ ਸਮੁੰਦਰੀ ਸਾਹਿਬ ਨੂੰ, ਜਿਹੜੇ ਸਾਡੇ ਐਮਪੀ ਖੜ੍ਹੇ ਨੇ, ਉਹਨਾਂ ਨੂੰ ਜਿਤਾ ਕੇ ਭੇਜਾਂਗੇ। ਮੈਨੂੰ ਬੜੀ ਖੁਸ਼ੀ ਹੋਈ ਆ, ਇਹਨਾਂ ਨੇ 20 ਪਰਿਵਾਰ ਲਿਆ ਕੇ ਆਪਣੇ ਘਰ, ਆਪਣੇ ਗ੍ਰਹਿ ਵਿਖੇ ਤੇ ਸਾਡੇ ਨਾਲ ਰੂਬਰੂ ਗੱਲਾਂ ਕੀਤੀਆਂ ਨੇ। ਜਿਹੜੇ ਵੀ ਇਹਨਾਂ ਦੇ ਕੰਮ ਹੋਣਗੇ, ਮੈਂ ਇਹਨਾਂ ਨਾਲ ਵਾਅਦਾ ਕਰਦਾ ਕਿ ਸਮੁੰਦਰੀ ਸਾਹਿਬ ਇੱਕ ਉਹ ਇਨਸਾਨ ਨੇ, ਐਮਪੀ ਸਾਹਿਬ ਜਿਹੜੇ ਖੜ੍ਹੇ ਹੋਏ ਆ, ਅਮਰੀਕਾ ਦੇ ਵਿੱਚ ਅੰਬੈਸਡਰ ਸਨ ਤੇ ਉੱਥੋਂ ਰਿਟਾਇਰਮੈਂਟ ਹੋ ਕੇ ਤੇ ਉਹ ਆਏ ਨੇ, ਪੜ੍ਹੇ ਲਿਖੇ ਇਨਸਾਨ ਆ। ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਅਸੀਂ ਉਹਨਾਂ ਨੂੰ ਤਗੜੇ ਹੋ ਕੇ ਜਿਤਾਈਏ। ਫੁੱਲ ਦਾ ਨਿਸ਼ਾਨ ਆ, ਹੋਰ ਕਿਸੇ ਨਿਸ਼ਾਨ ਤੇ ਵੋਟਾਂ ਨਾ ਪਾਇਓ, ਕਿਉਂਕਿ ਸਰਕਾਰ ਉੱਤੇ ਮੋਦੀ ਸਾਹਿਬ ਦੀ ਬਣਨੀ ਆ। ਤੇ ਜੇ ਹੁਣ ਸਰਕਾਰ ਬਣ ਗਈ ਤੇ ਅਸੀਂ ਕੁਝ ਨਾ ਕੁਝ ਆਪਣੇ ਅੰਮ੍ਰਿਤਸਰ ਦਾ ਸਮਾਰਟ ਸਿਟੀ ਆਖ ਦਿੰਦੇ ਨੇ ਬਣਾਈ ਆ, ਕਿਸੇ ਨੇ ਬਣਾਈ ਨਹੀਂ। ਪਰ ਮੈਂ ਵਾਅਦਾ ਕਰਦਾ ਵੀ ਸਮੁੰਦਰੀ ਸਾਹਿਬ ਸਮਾਰਟ ਸਿਟੀ ਬਣਾਉਣਗੇ, ਪਿੰਡਾਂ ਨੂੰ ਵੀ ਤੇ ਸ਼ਹਿਰਾਂ ਨੂੰ ਵੀ ਪੂਰੀ ਨੁਹਾਰ ਬਦਲ ਦੇਣਗੇ। ਇਹ ਮੇਰਾ ਵਾਅਦਾ ਤੁਹਾਡੇ ਨਾਲ।